ਤੁਸੀਂ ਦੇਖ ਰਹੇ ਹੋ ਸਰਬ ਧਰਮ ਨਿਊਜ਼ ਚੈਨਲ ਅਸਾਦੀ ਟੀਮ ਪਹੁੰਚੀ ਮੈਂ ਠਕਰਵਾਜਲਾ ਹਿਆਰਪੁਰ ਵਿਖੇ ਜਿੱਥੇ ਕੱਜ ਗੁਰਦੁਆਰਾ ਸਿੰਘ ਸਭਾ ਸਥਾਨ ਤੇ ਲੰਗਰ ਹਾਲ ਦੀ ਅਸਰਿਤ ਤੋਂ ਬਾਅਦ 360 ਸਕਰ ਫੁੱਟ ਲੰਗਰ ਹਾਲ ਦਾ ਲੈਂਟਰ ਪਾਇਆ ਗਿਆ ਇਸ ਵਾਰੀ ਜਾਣਕਾਰੀ ਦਿੰਦੇ ਹੋਏ ਮਾਸਟਰ ਸਰਬਜੀਤ ਮੰਜ ਅਤੇ ਪ੍ਰਧਾਨ ਸਰਦਾਰ ਰਕबीर ਸਿੰਘ ਖੇਰਾ ਜੀ ਨੇ ਸਰਬ ਧਰਮ ਨਿਊ ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਤਿਕਾਰਯੋਗ ਸਰਦਾਰ ਪ੍ਰੀਤਮ ਸਿੰਘ ਮੰਜ ਜਤੇ ਉਹਨਾਂ ਦੀ ਪਰਿਵਾਰ ਕੈਨੇਡਾ ਵਾਲਿਆਂ ਵੱਲੋਂ ਆਪਣੀ ਸਵਰਗਵਾਸੀ ਮਾਤਾ ਕਰਤਾਰ कौर ਅਤੇ ਪਿਤਾ ਬਾਬੂ ਸਿੰਘ ਮੰਜ ਅਤੇ ਧਰਮ ਪਤਨੀ ਸਵਰਗਵਾਸੀ ਪ੍ਰੀਤਮ ਕੌਰ ਮਨਜੀ ਦੀ ਯਾਦ ਵਿੱਚ 9.5 ਮਰਲੇ ਦਾ ਪਲਾਟ দান ਕੀਤਾ ਸੀ ਜਿੱਥੇ ਕਿ 3400 ਫੁੱਟ ਦਾ ਵਿਸ਼ਾਲ ਲੰਗਰ ਹਾਲ ਤਿਆਰ ਹੋਇਆ ਅਤੇ ਉਹਨਾਂ ਦੱਸਿਆ ਕਿ ਸਮੂਹ ਦੇਸ਼ ਵਿਦੇਸ਼ ਦੀਆਂ ਸੰਗਤਾਂ ਨਗਰ ਦੇ ਵਿਕਾਸ ਲਈ ਤਨ ਮਨ ਧਨ ਨਾਲ ਸੇਵਾ ਨਿਭਾ ਰਹੀਆਂ ਨੇ ਉਹਨਾਂ ਦੱਸਿਆ ਕਿ ਇਸ ਵਿਸ਼ਾਲ ਲੰਗਰ ਹਾਲ ਨੂੰ ਲੋੜਵੰਦ ਪਰਿਵਾਰ ਮਿੰਨੀ ਪੈਲਸ ਬਾਗ ਵਿਆਹ ਸ਼ਾਦੀਆਂ ਤੇ ਦੁੱਖ ਸੁੱਖ ਵਿੱਚ ਜ਼ਰੂਰਤ ਮੁਤਾਬਕ ਵਰਤ ਸਕਦੇ ਹਨ ਉਨ੍ਹਾਂ ਦੱਸਿਆ ਕਿ ਹਰਵਿੰਦਰ ਸਿੰਘ ਸੋਨੂ ਮੰਜ ਨੇ ਵੀ ਵਿਸ਼ੇਸ਼ ਸ਼ਵਾ ਮਨਵਾਈਆਂ ਹਨ ਇਸ ਮੌਕੇ ਪ੍ਰਦਾਨ ਸਰਦਾਰ ਅਭੀਲ ਸਿੰਘ ਖੈਰਾ ਕੈਪਟਨ ਸਰਦਾਰ ਗਿਆਨ ਸਿੰਘ ਜੀ ਡਾਕਟਰ ਸਰਦਾਰ ਪਰਮਜੀਤ ਸਿੰਘ ਮੰਜ ਪੰਜ ਅਸਵਿੰਦਰ ਸਿੰਘ ਖੈਰਾ ਸਰਦਾਰ ਚਰਨ ਸਿੰਘ ਮੰਜ ਸਰਦਾਰ ਜੋਗਾ ਸਿੰਘ ਟਾਂਕ ਮਾਸਟਰ ਸਰਬਜੀਤ ਸਿੰਘ ਮੰਜ ਮੁੱਖ ਗ੍ਰੰਥੀ ਭਾਈ ਸਰਬਜੀਤ ਸਿੰਘ ਜੀ ਪਾਰਸ ਠੇਕੇਦਾਰ ਅਮਰਸਰਿਆ ਕ੍ਰਿਸ਼ਨ ਲਾਲ ਠੇਕੇਦਾਰ ਡਿਪਟੀ ਮਨਜੀਤ ਸਿੰਘ ਖੋਨਾਪੰਜ ਸਰਪੰਚ ਜਸਵੀਰ ਸਿੰਘ ਲੱਕੀ ਇਲੈਕਟ੍ਰੀਸ਼ੀਅਨ ਅਤੇ ਹੋਰ ਸੰਗਤ ਇਸ ਮੌਕੇ ਹਾਜ਼ਰ ਸਨ ਆਓ ਅਸੀਂ ਦੇਖਦੇ ਹਾਂ ਇਸ ਮੌਕੇ ਦੇ ਕੁਝ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੱਥੇ ਦਾ ਦਰਜੀਤ ਸਿੰਘ ਸੋਢੀ ਮਾਲਪੁਰ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ ਸਰਬਤਰਮ ਨਿਊ ਚੈਨਲ ਹੁਸ਼ਿਆਰਪੁਰ ਵਾਹ 我。Wow. ਵਾਹ ਹੈ ਗੁਰੂ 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 ਵਾਹਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜਾ ਹੀ ਅਸ਼ੀਸ਼ਾ ਦਿਨ ਹੈ ਅੱਜ ਜਿਹੜਾ ਪ੍ਰੋਗਰਾਮ ਗੁਰਦੁਆਰਾ ਪ੍ਰਬੰਧਕ ਕਮੇਟੀ ਨਗਰ ਨਿਵਾਸੀਆਂ ਤੇ ਗ੍ਰਾਮ ਪੰਚਾਇਤ ਵੱਲੋਂ ਮੁਕਿਆ ਗਿਆ ਸੀ ਇਹ ਜੋ ਜਗ੍ਹਾ ਸਰਦਾਰ Pritam Singh ਹੁਣਾਂ ਨੇ ਗੁਰਦੁਆਰਾ ਸਿੰਘ ਸਭਾ ਨੂੰ ਮਾੜੀ দান ਦਿੱਤੀ ਸੀ ਉਸ ਦੇ ਵਿੱਚ ਇੱਕ ਸੋਚ ਵਿਚਾਰ ਹੋਈ ਸੀ ਕਿ ਇੱਕ ਵਧੀਆ ਕਮਿਊਨਿਟੀ ਸੈਂਟਰ ਵਧੀਆ ਲੰਗਰ ਹਾਲ ਦੀ ਸਥਾਪਨਾ ਕੀਤੀ ਜਾਵੇ ਕਿਉਂਕਿ ਪਿਛੇ ਅਸੀਂ ਦੇਖਿਆ ਜਦੋਂ ਵੱਡੇ ਪ੍ਰੋਗਰਾਮ ਹੁੰਦੇ ਨੇ ਗੁਰਦੁਆਰੇ ਦੇ ਵਿੱਚ ਜਾਦੇ ਰਸ਼ ਹੋ ਜਾਂਦਾ ਤੇ ਨਾ ਹੀ ਉੱਥੇ ਮਰਜ਼ਾਦਾ ਦੀ ਫਿਰ ਕੋਈ ਪਾਲਣਾ ਕੀਤੀ ਜਾਂਦੀ ਆ ਉਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਫੈਸਲਾ ਕੀਤਾ ਗਿਆ ਕਿ ਇੱਕ ਲੰਗਰ ਹਾਲ ਵੱਡਾ ਉਸਾਰਿਆ ਜਾਵੇ ਜੋ ਅੱਜ ਗੁਰੂ ਸਾਹਿਬ ਨੇ અપਾਰ ਵਰਸ਼ਿਸ਼ ਕੀਤੀ ਹੈ ਕਿਉਂਕਿ 3600 ਸਕਰ ਫੁੱਟ ਦਾ ਇੱਕ ਲੰਗਰ ਹਾਲ ਜਿਹਦਾ ਲੈਂਟਰ ਜਿਹੜਾ ਪੈ ਚੁੱਕਿਆ ਬੜੀ ਖੁਸ਼ੀ ਦੀ ਗੱਲ ਆ ਸਮੂਹ ਨਗਰ ਨਿਵਾਸੀ ਗ੍ਰਾਮ ਪੰਚਾਇਤ ਐਨ ਆਰ ਆਈ ਵੀ ਰਚੇਚੇ ਤੌਰ ਤੇ ਧੰਨਵਾਦੀ ਹਨ ਜਿਨ੍ਹਾਂ ਦੇ ਸਹਿਯੋਗ ਸਦਕਾ ਇਹ ਜਿਹੜਾ ਪ੍ਰੋਜੈਕਟ ਅੱਜ ਕੰਪਲੀਟ ਹੋਇਆ ਜਿਹਦੀ ਇੱਕ ਪਹਿਲੀ ਸਲੈਬ ਜਿਹੜੀ ਉਹ ਪੈ ਗਈ ਹੈ ਬਾਕੀ ਕੰਮ ਜਿਹੜਾ ਤਿਆਰੀ ਦਾ ਉਹ ਇਸੇ ਤਰ੍ਹਾਂ ਨਗਰ ਨਿਵਾਸੀ ਔਰ ਜਿਹੜੇ ਐਨ ਆਰ ਆ ਵੀਰ ਨੇ ਬੱਚੇ ਬੱਚੀਆਂ ਸਾਡੇ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਹਮੇਸ਼ਾ ਹੀ ਆਪਣੇ ਨਗਰ ਦੇ ਲਈ ਵਧੀਆ ਸੋਚਦੇ ਨੇ ਸੋ ਉਹਨਾਂ ਦੇ ਸਹਿਯੋਗ ਦੇ ਨਾਲ ਬਾਕੀ ਕੰਮ ਵੀ ਜਿਹੜਾ ਨੇਪਰੇ ਚਾੜਿਆ ਜਾਊਗਾ ਸੋ ਅੱਜ ਮੈਂ ਅੱਜ ਦੇ ਇਸ ਮੌਕੇ ਤੇ ਸਮੂਹ ਨਗਰ ਵਾਸੀਆਂ ਨੂੰ ਸਮੂਹ ਐਨਆਰਆ ਵੀਰਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਇਹਨਾਂ ਸਾਰਿਆਂ ਨੇ ਹੀ ਇੱਕ ਆਪਣੀ ਜ਼ਿੰਮੇਵਾਰੀ ਸਮਝੇ ਹੋਏ ਕਿਉਂਕਿ ਗੁਰੂ ਦਾ ਘਰ ਸਾਰਿਆਂ ਦਾ ਸਾਂਝਾ ਹੋਇਆ ਘਰ ਦਾ ਇਹ ਪੂਰੇ ਇੱਕ ਨਗਰ ਦੀ ਸ਼ਾਨ ਹੈ ਗੁਰੂ ਘਰ ਜਿਹੜਾ ਸੋ ਸਾਰੇ ਹੀ ਇਹ ਗੁਰੂ ਘਰ ਨਾਲ ਜੁੜੇ ਹੋਏ ਨੇ ਸੋ ਫਿਰ ਅਖੀਰ ਦੇ ਵਿੱਚ ਸਾਰੀਆਂ ਸੰਗਤਾਂ ਦਾ ਨਗਰ ਨਿਵਾਸੀਆਂ ਦਾ ਵਿਦੇਸ਼ੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਤਿਕਾਰਯੋਗ ਜੀਓ ਅੱਜ ਬਹੁਤ ਖੁਸ਼ੀ ਦਾ ਸਮਾਂ ਹੈ ਸੁਭਾਗਾ ਸਮਾਂ ਹੈ ਗੁਰਦੁਆਰਾ ਸਿੰਘ ਸਵਾ ਟੱਕਰਵਾਲ ਵਿਖੇ ਅੱਜ ਜੋ ਕਿ ਬੜੇ ਲੰਬੇ ਸਮੇਂ ਤੋਂ ਸੰਗਤਾਂ ਦੀ ਮੰਗ ਸੀ ਕਿ ਵਿਸ਼ਾਲ ਲੰਗਰ ਹਾਲ ਤਿਆਰ ਕੀਤਾ ਜਾਵੇ ਜਿੱਥੇ ਖੁਸ਼ੀ ਗਮੀ ਦੇ ਮੌਕੇ ਤੇ ਵਿਆਹ ਸ਼ਾਦੀਆਂ ਦੇ ਮੌਕੇ ਤੇ ਜਦੋਂ ਸੰਗਤ ਭਰਪੂਰ ਹੁੰਦੀ ਹੈ ਉਸ ਵੇਲੇ ਕੋਈ ਸੁੱਖ ਸੁਵਿਧਾ ਲਈ ਔਰ ਆਈ ਹੋਈ ਸੰਗਤ ਦੇ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਜੋ ਵੀ ਸ਼ਕਣਾ ਸ਼ਕਾਉਣਾ ਹੈ ਉਹ ਵਧੀਆ ਤਰੀਕੇ ਦਾ ਪ੍ਰਬੰਧ ਹੋ ਸਕੇ ਇਸ ਲਈ ਸਮੂਹ ਨਗਰ ਨਿਵਾਸੀ ਐਨ ਆਰ ਆਈ ਭੈਣਾ ਭਰਾਵਾਂ ਨੇ ಗ್ರಾಮ ਪੰਚਾਇਤ ਸਮੂਚੀ ਪ੍ਰਬੰਧਕ ਕਮੇਟੀ ਨੇ ਸਾਰਿਆਂ ਨੇ ਰਲ ਮਿਲ ਕੇ ਇਹ ਫੈਸਲਾ ਕੀਤਾ ਕਿ ਵਧੀਆ ਵਿਸ਼ਾਲ ਲੰਗਰ ਹਾਲ ਤਿਆਰ ਕੀਤਾ ਜਾਵੇ ਸੋ ਅੱਜ ਵਾਹਿਗੁਰੂ ਦੀ ਅਪਾਰ ਬਖਸ਼ਿਸ਼ ਸਰਕਾਰ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਦੀ ਓਟ ਆਸਰੇ ਸਦਕਾਰ ਗੁਰਦੁਆਰਾ ਸਿੰਘ ਸਵਾ ਵਿਖੇ ਸ਼ੱਕੀ ਸੋਅ ਸਕੁਅਰ ਫੁੱਟ ਦੇ ਵਿੱਚ ਲੰਗਰ ਹਾਲ ਦਾ ਜੋ ਪਹਿਲਾ ਲੈਂਟਰ ਹੈ ਉਹ ਪੈ ਚੁੱਕਾ ਹੈ। ਐਨ ਆਰ ਆਈ ਭੈਣਾ ਭਰਾਵਾਂ ਨੇ, ਬੱਚੇ-ਬੱਚੀਆਂ ਨੇ, ਨਗਰ ਨਿਵਾਸੀਆਂ ਨੇ ਸਾਰਿਆਂ ਨੇ ਰਲ ਮਿਲ ਕੇ ਤਨ ਮਨ ਤੇ ਧੰਦੇ ਨਾਲ ਸੇਵਾ ਦੇ ਵਿੱਚ ਹਿੱਸਾ ਪਾਇਆ। ਔਰ ਜਿਹੜੀਆਂ ਸੰਗਤਾਂ ਅਜੇ ਰਹਿ ਗਈਆਂ ਉਹ ਵੀ ਬਾਰ-ਬਾਰ ਫੋਨ ਕਰ ਰਹੀਆਂ ਕਿ ਇਸ ਨੂੰ ਹੋਰ ਵਿਸ਼ਾਲ ਵਧੀਆ ਬਣਾਇਆ ਜਾਵੇ ਤੇ ਬਹੁਤ ਜਲਦੀ ਉਹ ਜਿਹੜੀ ਆਪਣੇ ਤਨ ਮਨ ਤੇ ਧੰਦੇ ਨਾਲ ਸੇਵਾ ਕਰਕੇ ਇਸ ਵਿਸ਼ਾਲ ਲੰਗਰ ਹਾਲ ਨੂੰ ਹੋਰ ਵਧੀਆ ਬਣਾਉਣ ਦਾ ਯਤਨ ਕਰਨਗੇ। ਔਰ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ بڑے ਵਿਆਹਾਂ ਸ਼ਾਦੀਆਂ ਦੇ ਬڑے ਲੰਬੇ ਔਰ ਜਿਆਦਾ ਖਰਚੇ ਹੁੰਦੇ ਹਨ ਉਸ ਤੋਂ ਬਚਣ ਦੇ ਲਈ ਇਕਨੋਮਿਕਲੀ ਵੀ ਇਹ ਨਗਰ ਨਿਵਾਸੀਆਂ ਲਈ ਇੱਕ ਵਰਦਾਨ ਸਾਬਤ ਹੋਵੇਗਾ 3400 ਸਕਰ ਫੁੱਟ ਦਾ ਜੋ ਲੰਗਰ ਹਾਲ ਹੈ ਪਹਿਲਾ ਲੈਂਟਰ ਅੱਜ ਪੈ ਚੁੱਕਾ ਹੈ ਮੈਂ ਜਿੱਥੇ ਦਾਨੀ ਸਜਣਾ ਦਾ ਅਸੀਂ ਧੰਨਵਾਦ ਕਰਦੇ ਹਾਂ ਉੱਥੇ ਫਿਜ਼ੀਕਲ ਤੌਰ ਦੇ ਉੱਤੇ ਜਿੰਨੀ ਸਮੂੱਚੀ ਸੰਗਤ ਬੈਠੀ ਹੈ ਪ੍ਰਬੰਧਕ ਕਮੇਟੀ ਬੈਠੀ ਹੈ ਨਗਰ ਨਿਵਾਸੀ ਬੈਠੇ ਨੇ ਇਹਨਾਂ ਨੇ ਆਪਣਾ ਫਿਜ਼ੀਕਲ ਤੌਰ ਦੇ ਉੱਤੇ ਵੀ ਆਪਣਾ ਭਰਪੂਰ ਟਾਈਮ ਦੇ ਕੇ ਔਰ ਬੜੇ ਯਤਨ ਕਰਕੇ ਇਸ ਨੂੰ ਸਮੁੱਚੇ ਸਾਰੇ ਕੰਮ ਨੂੰ ਨੇਪਰੇ ਚਾੜਿਆ ਹੈ ਗੁਰੂ ਮਹਾਰਾਜ ਕਿਰਪਾ ਕਰਨ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਆਉਣ ਵਾਲਾ ਸਮਾਂ ਸਭ ਲਈ ਸੁਭਾਗਾ ਹੋਵੇ ਨਗਰ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰਹੇ ਐਨ ਆਰ ਆਈ ਭੈਣ ਭਰਾ ਇਸੇ ਤਰ੍ਹਾਂ ਆਪਣੀ ਮਿੱਟੀ ਪੋਏ ਨਾਲ ਜੁੜ ਕੇ ਆਪਣੇ ਨਗਰ ਦੀ ਸ਼ਾਨ ਨੂੰ ਹੋਰ ਵਧਾਉਣ ਇੱਕ ਵਾਰੀ ਪੇਰ ਜਿੱਥੇ ਸਮੁੱਚੀਆਂ ਸੰਗਤਾਂ ਦਾ ਕੋਟਨ ਕੋਟ ਧੰਨਵਾਦ ਹੈ ਉੱਥੇ ਗੁਰੂ ਸਾਹਿਬ ਦਾ ਕੋਟਨ ਕੋਟ ਧੰਨਵਾਦ ਹੈ ਜਿਨ੍ਹਾਂ ਨੇ ਬਲ ਉਤਮ ਪ੍ਰਕਾਸ਼ ਕਰਕੇ ਸਾਰੀਆਂ ਸੁਆਵਾਂ ਲਈਆਂ ਆਉਣ ਵਾਲੇ ਸਮੇਂ ਵਿੱਚ ਇਸੇ ਤਰ੍ਹਾਂ ਇਹ ਸਾਰੀਆਂ ਸਵਾਮਾਂ ਨਿਰੰਤਰ جاری ਰਹਿਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ